ਇਹ ਇੱਕ ਪੰਜਾਬ ਹੋਇਆ ਕਰਦਾ ਸੀ, ਪਤਾ ਨਹੀਂ ਸਾਡੇ ਪੰਜਾਬ ਨੂੰ ਕੀ ਨਜ਼ਰ ਲੱਗ ਗਈ, ਸਾਡੀਆਂ ਵੰਡੀਆਂ ਪੈ ਗਈਆਂ। ਉਹ ਹਿਮਾਚਲ ਸ਼ਿਮਲੇ ਤੋਂ ਲੈ ਕੇ ਇਹ ਸਾਡਾ ਸਾਰਾ ਏਰੀਆ ਹੁੰਦਾ ਸੀਗਾ, ਆਪਣਾ ਸਾਰਾ, ਕੋਈ ਫਰਕ ਨਹੀਂ ਸੀਗਾ। ਹੁਣ ਵੀ ਖੈਰ ਕੋਈ ਫਰਕ ਨਹੀਂ ਹੈ। ਕਦੇ ਕਦੇ ਐਵੇਂ ਮਾੜਾ ਮੋਟਾ ਜਿਹੜੇ ਰਾਜਨੀਤਿਕ ਲੋਕ ਆਏ ਸਾਨੂੰ ਕਦੇ ਕਦੇ ਲੜਾਉਣ ਦੀ ਕੋਸ਼ਿਸ਼ ਕਰਦੇ ਹੈ। ਤੁਹਾਡੀਆਂ ਸਕੀਰੀਆਂ, ਸਾਡੀਆਂ ਸਕੀਰੀਆਂ, ਆਪਸ ਵਿੱਚ ਸਾਡੇ ਲੋਕਾਂ ਦਾ ਆਪਸ ਵਿੱਚ ਭਾਈਚਾਰਾ ਹੈ। ਔਰ ਇੱਥੇ ਆ ਕੇ ਸੱਚ ਦੱਸਾਂ, ਮੈਂ ਮਹਿਸੂਸ ਕਰਦਾ, ਮੈਂ ਕਹੀ ਜਾਂਦਾ ਸੀ, ਮੈਂ ਕਿਹਾ ਇੰਜ ਲੱਗਦਾ ਕਿ ਗਿੱਦੜਬਾਹੇ ਲੋਕਾਂ ਦੇ ਵਿੱਚ ਹੀ ਬੈਠਾ ਹੈ। ਇੰਨਾ ਪਿਆਰ ਤੇ ਸਤਿਕਾਰ ਲੋਕ ਕਾਲਿਆਂ ਦੇ ਨਾਮ ਤੇ ਦਿੰਦੇ ਆ, ਵਾਲੀ ਮੰਡੀ ਦੇ ਲੋਕ। ਸੋ ਮੇਰੀ ਬੇਨਤੀ ਹੈ ਯਾਰ, ਮੈਂ ਬੇਨਤੀ ਕਰਨ ਵਾਸਤੇ ਆਇਆ ਕਿ Congress ਪਾਰਟੀ ਨੂੰ ਆਪਾਂ ਵੋਟਾਂ ਪਾ ਕੇ Shishpal Keharwala ਨੂੰ ਜਿਤਾਉਣਾ ਹੈ। ਮੈਂ ਭਾਸ਼ਣ ਦੇਣਾ ਵੱਖਰੀ ਗੱਲ ਹੈ, ਬੜਾ ਲੋਕ ਰੋਜ਼ ਭਾਸ਼ਣ ਦਿੰਦੇ, ਲੇਕਿਨ ਟੈਕਨੀਕਲ ਗੱਲ ਇਹ ਹੈ ਕਿ ਅੱਜ ਜਿੰਨੀ ਜਿਹੜਾ ਸੱਚ ਹੈ ਉਹ ਸਾਹਮਣੇ ਆਉਂਦਾ ਜਾ ਰਿਹਾ ਹੈ। ਤੁਹਾਡੇ ਸਾਹਮਣੇ ਆ ਜਿਹੜਾ ਸਰਸਾ ਸੀਟ ਹੈ, ਉੱਥੇ BJP ਵਾਲੇ ਨੇ ਆਪਦਾ ਕੈਂਡੀਡੇਟ ਹੀ ਵਾਪਸ ਲੈ ਲਿਆ। ਗੋਪਾਲ ਕੰਡਾ ਜਿਹੜਾ, ਉਹਨੂੰ ਸਮਰਥਨ ਦਿੱਤਾ ਤੇ ਉਹਨੂੰ ਹੀ ਅਭੇ ਸਿੰਘ ਚੌਟਾਲਾ ਨੇ ਸਮਰਥਨ ਦਿੱਤਾ। ਮੇਰੇ ਕਹਿਣ ਦਾ ਮਤਲਬ ਕਹਾਣੀ ਦੇਖੋ ਕਿੱਧਰ ਨੂੰ ਜਾ ਰਹੀ ਹੈ ਕਿ ਇਹ ਸਾਰੇ ਲੋਕ ਇਕੱਠੇ, ਤੁਸੀਂ BJP ਦੇ ਖਿਲਾਫ ਸੀ, ਤੁਸੀਂ BJP ਨੂੰ ਜਿਹਦਾ ਸਮਰਥਨ ਹੈ ਇਨੈਲੋ ਨੇ ਉਹਨੂੰ ਕਿਉਂ ਸਮਰਥਨ ਦਿੱਤਾ ਬਈ? ਲੋਕ ਅੱਜ ਕੱਲ ਬੜੇ ਸਿਆਣੇ ਹੈ। ਇਹ ਸਾਰੇ ਜਾਣੇ ਸੋਚਦੇ ਆ ਵੀ ਹੁਣ ਅੰਦਰ ਖਾਤੇ ਇਕੱਠੇ ਹੋ ਜਾਈਏ, ਇਸ Congress ਦਾ ਰਾਜ ਬਣ ਰਿਹਾ ਹੈ, ਆਪਾਂ ਸਾਰੇ ਰਲ ਮਿਲ ਕੇ ਜੇ ਬੰਦੇ ਵੱਧ ਜਿਤਾ ਲਈਏ ਤਾਂ ਕੋਸ਼ਿਸ਼ ਕਰਕੇ ਸ਼ਾਇਦ ਆਪਾਂ ਕੋਈ ਰਾਜ ਦੇ ਨੇੜੇ ਪਹੁੰਚ ਜਾਈਏ, ਲੇਕਿਨ ਉਹ ਗੱਲ ਹੋਣੀ ਨਹੀਂ ਹੈ। ਸਾਰੇ ਇਕੱਠੇ ਹੋ ਜਾਣ। ਮੈਨੂੰ ਤਾਂ ਸਵਾਦ ਹੀ ਬੜਾ ਆਉਂਦਾ ਜਦੋਂ ਇੱਕ ਪਾਸੇ ਸਾਰੇ ਹੋਣ ਤੇ ਇੱਕ ਪਾਸੇ ਬੰਦਾ ਇਕੱਲਾ ਹੋਵੇ। ਮੈਂ ਇਸ ਵਾਰੀ ਜਦੋਂ ਲੜਿਆ ਇਲੈਕਸ਼ਨ, ਸਾਰੇ ਬਾਦਲ ਇਕੱਠੇ ਹੋ ਗਏ, ਮਨਪ੍ਰੀਤ ਬਾਦਲ, ਦੂਜਾ ਸੁਖਬੀਰ ਬਾਦਲ, ਤੇ ਰੋਜ਼ ਆ ਜਾਇਆ ਕਰ। ਮੈਨੂੰ ਪੱਤਰਕਾਰ ਕਹਿੰਦੇ ਸੁਖਬੀਰ ਅੱਜ ਫੇਰ ਆਇਆ। ਮੈਂ ਕਿਹਾ ਦੋ ਹੀ ਗੱਲਾਂ ਹੈ, ਜਾਂ ਤਾਂ ਇਹ ਵਿਹਲਾ ਹੋ ਗਿਆ, ਇਹਨੂੰ ਕੋਈ ਹੋਰ ਕੰਮ ਹੀ ਨਹੀਂ, ਰੋਜ਼ ਗਿੱਦੜਬਾਹੇ ਆ ਜਾਂਦਾ, ਤੇ ਜਾਂ ਮੇਰੇ ਤੋਂ ਡਰਦਾ ਹੀ ਇੰਨਾ ਵੀ ਇਹ ਜਿੱਤ ਨਾ ਜਾਵੇ ਪਤੰਦਰ, ਇਹਨੂੰ ਢਾਹ ਲਓ ਕਿਵੇਂ ਨਾ ਕਿਵੇਂ। ਬਾਦਲ ਵਾਲੇ ਦੋ ਗੱਲਾਂ ਕਰਕੇ ਇਕੱਠੇ ਹੋਏ ਆ। ਫਿਰ ਨਾਰਾ ਦਿੱਤਾ ਆਪਾਂ, ਕਿਹਾ ਸਾਰੇ ਬਾਦਲ ਮੰਨ ਗਏ, ਤੇ ਲੋਕਾਂ ਨੇ ਸਾਰੇ ਬਾਦਲ ਮੰਨ ਲਏ। ਅੱਜ ਮਾੜੇ ਹਾਲਾਤ ਹੋ ਗਏ ਨੇ। ਇਹ ਜਿਹੜੇ ਵੱਡੇ ਘਰ ਆ ਨਾ ਸਾਰੇ, ਇਹ ਕਿਸੇ ਛੋਟੇ ਬੰਦੇ ਕੋਲੇ ਤਾਕਤ ਜਾਣ ਹੀ ਨਹੀਂ ਦੇਣਾ ਚਾਹੁੰਦੇ। ਇਹ ਸਭ ਇਕੱਠੇ, ਇਹ ਆਪਦੀ ਸੰਡੀ ਗੰਢੀ ਵਾਸਤੇ ਕਿਸੇ ਨਾਲ ਵੀ ਸਮਝੌਤਾ ਕਰ ਲੈਂਦੇ ਵੀ ਸਾਡੇ ਘਰੋਂ ਤਾਕਤ ਰਵੇ, ਭਾਵੇਂ ਕੋਈ ਤਾਏ ਦਾ ਮੁੰਡਾ ਲੈ ਜੇ, ਭਾਵੇਂ ਲੜਦੇ ਐ, ਲੇਕਿਨ ਅੰਦਰ ਖਾਤੇ ਕਹਿੰਦੇ ਵੀ ਤਾਕਤ ਸਾਡੇ ਵਿਚਕਾਰ ਹੀ ਰਵੇ।
ਸੋ ਮੇਰੇ ਕਹਿਣ ਦਾ ਮਤਲਬ, BJP ਦੇ ਹਾਲਾਤ ਜਿਹੜੇ ਹੈ ਬਹੁਤ ਨਾਜ਼ੁਕ ਹੋ ਚੁੱਕੇ ਆ। 10 ਸਾਲਾਂ ਦਾ ਲੋਕਾਂ ਨੇ ਰਾਜ BJP ਦਾ ਦੇਖ ਲਿਆ। ਅੱਜ ਗੰਭੀਰ ਦੇਸ਼ ਦੇ ਹਾਲਾਤ ਬਣ ਗਏ ਨੇ, ਗੰਭੀਰ ਹਾਲਾਤ ਨੇ। ਔਰ ਮੈਂ ਸੱਚ ਜਾਣਿਓ, ਦੇਸ਼ ਦਾ ਦਿਵਾਲਾ ਇਹਨਾਂ ਲੋਕਾਂ ਨੇ ਕੱਢ ਕੇ ਰੱਖ ਦਿੱਤਾ, ਦੇਸ਼ ਨੂੰ ਮਾਰਤਾ। ਦੇਸ਼ ਦੇ ਅਸਲ ਮੁੱਦਿਆਂ ਤੇ ਕੋਈ ਚਰਚਾ ਕਰਨ ਲਈ ਤਿਆਰ ਨਹੀਂ ਹੈ। ਅੱਜ ਦੇਸ਼ ਦਾ ਅਸਲ ਮੁੱਦਾ ਕੀ ਹੈ? ਅੱਜ ਦੇਸ਼ ਦਾ ਅਸਲ ਮੁੱਦਾ ਹੈ ਬੇਰੋਜ਼ਗਾਰੀ, ਅਸਲ ਮੁੱਦਾ ਹੈ। 140 ਕਰੋੜ ਦੀ ਆਬਾਦੀ ਵਾਲਾ ਦੇਸ਼, ਜਿਹਦੇ ਚ 60% ਬੇਰੋਜ਼ਗਾਰੀ ਹੈ, ਯਾਨੀ ਕਿ 70 ਕਰੋੜ ਨੌਜਵਾਨ ਇਸ ਦੇਸ਼ ਦਾ ਸੜਕਾਂ ਤੇ ਪੜ੍ਹਾਈ ਕਰਕੇ ਵਿਹਲਾ ਤੁਰਿਆ ਫਿਰ ਰਿਹਾ ਹੈ। ਇਹ ਸਭ ਤੋਂ ਵੱਡਾ ਮੁੱਦਾ। ਲੇਕਿਨ ਇਸ ਮੁੱਦੇ ਤੇ ਅੱਜ ਜਿੰਨੇ ਟੀਵੀ ਚੈਨਲ ਹੈ, ਛੋਟਾ ਜਾਂ ਵੱਡਾ, ਇਸ ਤੇ ਕੋਈ ਚਰਚਾ ਕਰਨ ਲਈ ਤਿਆਰ ਨਹੀਂ। ਸਾਰੇ ਦੇ ਸਾਰੇ ਟੀਵੀ ਚੈਨਲ, ਦੇਸ਼ ਦੇ ਪ੍ਰਧਾਨ ਮੰਤਰੀ ਨੇ ਅਡਾਨੀਆਂ ਤੇ ਅੰਬਾਨੀਆਂ ਨੂੰ ਕਿਹਾ ਕਿ ਖਰੀਦ ਲਓ, ਸਾਰੇ ਉਹਨਾਂ ਦੇ ਹੈ। ਵੱਡੇ ਤੋਂ ਵੱਡਾ ਐਨਡੀਟੀਵੀ ਸੀਗਾ, ਉਹ ਵੀ ਅਡਾਨੀ ਨੇ ਖਰੀਦ ਲਿਆ, ਉਹਦੇ ਚ ਆਪਦਾ ਸ਼ੇਅਰ ਹੋਲਡਿੰਗ ਪਾ ਲਈ। ਕਿਉਂ? ਕਿਉਂਕਿ ਕਿਸੇ ਮੁੱਦੇ, ਜਾਇਜ਼ ਮੁੱਦੇ ਤੇ, ਦੇਸ਼ ਦੇ ਲੋਕਾਂ ਦੇ ਮੁੱਦੇ ਤੇ ਟੀਵੀ ਚਰਚਾ ਨਹੀਂ ਕਰਦਾ। ਚਰਚਾ ਕਰੇ ਤੇ ਕਰਦਾ, ਚਰਚਾ ਕਰਦਾ ਮੰਦਰ ਤੇ, ਚਰਚਾ ਕਰਦਾ ਮਸਜਿਦ ਤੇ, ਚਰਚਾ ਕਰਦਾ ਕ੍ਰਿਸਚੀਅਨ ਤੇ, ਚਰਚਾ ਕਰਦਾ ਗੁਰਦੁਆਰੇ ਤੇ। ਇਹ ਕਿਉਂ ਚਰਚਾ ਕਰ ਰਿਹਾ ਹੈ? ਇਹ ਚਰਚਾ ਇਹ ਕਰ ਰਿਹਾ ਹੈ ਕਿ ਲੋਕਾਂ ਨੂੰ ਜਾਤੀ ਦੇ ਨਾਂ ਤੇ ਵੰਡ ਦਿਓ ਅਗਰ ਦੇਸ਼ ਦੇ ਵਿੱਚ, ਕਿਉਂਕਿ ਮੁੱਦੇ ਦੀ ਗੱਲ ਪਤਾ ਲੱਗੀ ਤਾਂ ਲੋਕ ਖਿਲਾਫ ਹੋ ਜਾਣਗੇ, ਲੋਕਾਂ ਨੂੰ ਯਾਦ ਹੀ ਨਾ ਹੋਣ ਦਿਓ। 3 ਮਹੀਨੇ, 4 ਮਹੀਨੇ ਤਾਂ ਮੰਦਰ ਹੀ ਵਿਖਾਈ ਗਏ ਸਾਨੂੰ, जो राम को लाए हैं हम उनको लाएंगे, ਅਯੋਧਿਆ ਵਿਖਾਈ ਗਏ। ਹਾਲਾਂਕਿ ਰਾਮ ਭਗਵਾਨ ਨੂੰ ਅਸੀਂ ਵੀ ਮੰਨਦੇ ਹਾਂ, ਅਸੀਂ ਕੋਈ ਭਗਵਾਨ ਰਾਮ ਦੇ ਖਿਲਾਫ ਥੋੜੀ ਹੈ, ਸਾਡਾ ਵੀ ਭਗਵਾਨ ਹੈ। ਲੇਕਿਨ ਮੰਦਰ ਬਣਾ ਕੇ ਮੰਦਰ ਦੀ ਰਾਜਨੀਤੀ ਕਰਦੇ ਰਹੇ। ਹਾਲਾਂਕਿ ਜਿਹੜੇ ਮੰਦਰ ਦੇ ਜਿਹੜੇ ਉਹ ਲੋਕ ਸੀ, ਆਚਾਰਿਆ ਸ਼ੰਕਰ ਆਚਾਰਿਆ ਵਗੈਰਾ, ਉਹ ਕਹਿੰਦੇ ਕਿ ਮੰਦਰ ਦੀ ਬਿਨ ਮਰਿਆਦਾ ਹੀ ਇਹਦੀ ਮਹੂਰਤ ਕਰ ਦਿੱਤਾ ਗਿਆ, ਬਿਨਾਂ ਮਰਿਆਦਾ ਤੋਂ ਕਿਸੇ ਨੂੰ ਨਹੀਂ ਸੱਦਿਆ ਗਿਆ। ਦੇਸ਼ ਦੇ ਪ੍ਰਧਾਨ ਮੰਤਰੀ ਨੇ ਉਹਦਾ ਕੰਮ ਚਲਾਤਾ। ਤੇ ਤੁਹਾਨੂੰ ਪਤਾ ਕੀ ਹੋਇਆ ਅਯੋਧਿਆ 'ਚ? ਉੱਥੇ BJP ਹਾਰ ਗਈ ਹੈ, ਉੱਥੇ ਸਪਾ ਪਾਰਟੀ, ਯਾਰਾ ਮਗਦੇ ਨੂੰ ਚੁੱਪ ਕਰਾ ਲਓ, ਉੱਥੇ ਸਪਾ ਪਾਰਟੀ ਦਾ ਉਮੀਦਵਾਰ ਜਿੱਤ ਗਿਆ। ਇਹਦਾ ਮਤਲਬ ਹੈ ਕਿ ਮੰਦਰ ਗੁਰੂ ਸਾਡੇ ਰਾਮ ਭਗਵਾਨ ਨੇ ਵੀ ਇਹ ਸੁਨੇਹਾ ਦਿੱਤਾ ਕਿ BJP ਮੈਨੂੰ ਵੇਚ ਰਹੀ ਹੈ ਮੇਰੇ ਨਾਮ ਨੂੰ। ਇਸ ਕਰਕੇ ਇਹ ਅਯੋਧਿਆ ਚੋਂ ਹਾਰੀ।
ਸੋ ਅੱਜ ਦੂਜਾ ਮੁੱਦਾ ਕੀ ਹੈ ਦੇਸ਼ ਦਾ? ਦੂਜਾ ਮੁੱਦਾ ਮਹਿੰਗਾਈ। ਦੇਸ਼ ਦਾ ਸਭ ਤੋਂ ਵੱਡਾ ਵੱਡਾ ਮੁੱਦਾ ਹੈ। ਮਹਿੰਗਾਈ ਨੇ ਆਮ ਜਨਤਾ ਦਾ ਕਚੁੰਬਰ ਕੱਢ ਕੇ ਰੱਖ ਦਿੱਤਾ। ਤੁਹਾਨੂੰ ਪਤਾ ਯਾਰ, ਤੁਸੀਂ ਦੇਸ਼ ਦੇ ਅੰਬਾਨੀਆਂ ਦੇ ਮੁੰਡੇ ਦਾ ਵਿਆਹ ਵੇਖਦੇ ਰਹੇ ਹਰ ਚੈਨਲ ਤੇ, ਹਰ ਟੈਲੀਫੋਨ ਤੇ ਉਹ ਆਇਆ। ਕਿਵੇਂ ਆਇਆ? ਉਹਨਾਂ ਨੇ ਦਿਖਾਇਆ ਕਿ ਅੰਬਾਨੀਆਂ ਦੇ ਕੁੱਤੇ, ਉਹਦੇ ਮੁੰਡੇ ਦੇ ਕੁੱਤੇ 5 ਕਰੋੜ ਦੀ ਕਾਰ 'ਚ ਘੁੰਮਦੇ ਨੇ। ਤੁਹਾਡਾ ਦਿਲ ਨਹੀਂ ਦੁਖਿਆ? ਤੁਹਾਨੂੰ ਗੁੱਸਾ ਨਹੀਂ ਆਇਆ? ਨਹੀਂ ਆਇਆ ਕਿਸੇ ਨੂੰ ਗੁੱਸਾ। ਤੁਸੀਂ ਆਪਦੇ ਡੈਡੀ ਨੂੰ ਵੀ ਵਿਖਾਉਂਦੇ ਰਹੇ, ਦੇਖੋ ਡੈਡੀ ਵੇਖੋ, ਅੰਬਾਨੀਆਂ ਦਾ ਵਿਆਹ ਵੇਖੋ, ਪਾਪਾ ਜੀ ਵੇਖੋ, ਮੰਮੀ ਵੇਖੋ। ਤੁਹਾਨੂੰ ਗੁੱਸਾ ਆਉਣਾ ਚਾਹੀਦਾ ਹੈ। ਇਹ ਦੁਨੀਆ ਦੇ ਇੰਨੇ ਅਮੀਰ ਬੰਦੇ ਕਿਵੇਂ ਬਣੇ? ਅਡਾਨੀ 10 ਸਾਲਾਂ ਚ ਦੁਨੀਆ ਦਾ 6ਵੇਂ ਨੰਬਰ ਦਾ ਬੰਦਾ ਕਿਵੇਂ ਬਣਿਆ? ਕਿਉਂਕਿ ਦੇਸ਼ ਦੀ BJP ਦੀ ਸਰਕਾਰ ਨੇ ਅਡਾਨੀ ਦੇ ਪੋਰਟ, ਸਭ ਕੁਝ, ਇਹ ਇਸ ਕਰਕੇ ਦਿਨ ਬ ਦਿਨ ਅਮੀਰ ਹੋ ਗਏ। ਰਾਹੁਲ, ਦੁਨੀਆ ਦਾ ਹਰ ਵਿਅਕਤੀ ਗਿਆ ਅੰਬਾਨੀਆਂ ਦੇ ਵਿਆਹ ਤੇ, ਹਰ ਵਿਅਕਤੀ ਗਿਆ ਰੋੜੀ ਸਾਹਿਬ, ਹਰ ਵਿਅਕਤੀ, ਹਰ ਨਚਾਰ ਗਿਆ, ਹਰ ਗਵੱਈਆ ਗਿਆ, ਹਰ ਐਕਟਰ ਗਿਆ ਦੁਨੀਆ ਦਾ। ਸਾਡੇ ਵਾਲੇ ਲੀਡਰ ਨੂੰ ਤੁਸੀਂ ਕਹਿੰਦੇ ਆ ਰਾਹੁਲ ਗਾਂਧੀ ਹੈ, ਰਾਹੁਲ ਗਾਂਧੀ ਯੋ ਹੈ। ਰਾਹੁਲ ਗਾਂਧੀ ਨੂੰ ਮੈਂ ਬਹੁਤ ਨੇੜਿਓਂ ਜਾਣਦਾ ਹੈ। ਜਿੰਨਾ ਉਹ ਘੈਂਟ ਹੈ, ਮੈਂ ਤਾਂ ਕੋਈ ਆਪਦੀ ਜ਼ਿੰਦਗੀ 46 ਸਾਲਾਂ ਦੀ ਉਮਰ 'ਚ ਐਸਾ ਬੰਦਾ ਹੀ ਨਹੀਂ ਵੇਖਿਆ। ਘਰੇ ਕਾਰਡ ਦੇਣ ਗਏ ਅੰਬਾਨੀ, ਗੱਡੀ ਚੱਲ ਕੇ ਟੀਵੀ ਤੇ ਵਿਖਾਇਆ, ਲੇਕਿਨ ਰਾਹੁਲ ਗਾਂਧੀ ਉਹਨਾਂ ਦੇ ਵਿਆਹ ਤੇ ਨਹੀਂ ਗਿਆ। ਮੈਂ ਪੁੱਛਿਆ ਕਿਉਂ ਨਹੀਂ ਗਏ? ਕਹਿੰਦਾ, इन्होंने राजा हमारे देश के लोगों का खून चूस लिया है। ਜਿੰਨਾ ਪੈਸਾ ਅਡਾਨੀ ਤੇ ਅੰਬਾਨੀ ਕੋਲੇ ਹੈ, 90 ਕਰੋੜ ਲੋਕਾਂ ਨੂੰ ਇਹ ਖਰੀਦ ਸਕਦੇ ਆ ਦੋ ਬੰਦੇ, ਤੁਹਾਨੂੰ ਸਾਰਿਆਂ ਨੂੰ ਇੰਨਾ ਪੈਸਾ। ਇਹ BJP ਦੇ ਲੋਕਾਂ ਨੇ ਬਣਾਇਆ। ਇਹ ਤੁਹਾਡੀਆਂ ਜ਼ਮੀਨਾਂ ਹੜੱਪਣ ਲੱਗੇ ਸੀਗੇ ਜੇ ਉਹ ਕਾਲੇ ਕਾਨੂੰਨ ਬਣ ਜਾਂਦੇ। ਲੜਾਈ ਲੜੀ। ਮੈਂ ਸਲੂਟ ਕਰਦਾ ਪੰਜਾਬ ਦੇ ਕਿਸਾਨਾਂ ਨੂੰ ਤੇ ਹਰਿਆਣੇ ਦੇ ਕਿਸਾਨਾਂ ਨੂੰ, ਪਰ ਪੰਜਾਬ ਦਾ ਕਿਸਾਨ ਤੁਹਾਡੇ ਨਾਲੋਂ ਥੋੜਾ ਜਿਹਾ ਤਕੜਾ ਰਿਹਾ। ਗੁੱਸਾ ਨਾ ਕਰਿਓ, 700 ਕਿਸਾਨ ਮਰਿਆ। BJP ਵਾਲਿਆਂ ਨੂੰ ਅਸੀਂ ਵੜਨ ਨਹੀਂ ਦਿੰਦੇ ਪਿੰਡ 'ਚ। ਸਾਡੇ ਕਿਸਾਨ ਕੀ ਨਹੀਂ ਕਰਨ ਦਿੰਦੇ? ਵੜਨ ਨਹੀਂ ਦਿੰਦੇ। ਇੱਕ ਵੀ ਸੀਟ ਪਾਰਲੀਮੈਂਟ ਦੇ ਵਿੱਚ 13 ਚੋਂ, ਪਹਿਲਾਂ ਦੋ ਸੀਟਾਂ ਲੈ ਜਾਂਦੇ ਸੀ ਹੁਸ਼ਿਆਰਪੁਰ ਤੇ ਗੁਰਦਾਸਪੁਰ, ਐਤਕੀ ਇੱਕ ਵੀ BJP ਨੂੰ ਸੀਟ ਨਹੀਂ ਅਸੀਂ ਦਿੱਤੀ ਪੰਜਾਬ ਦੇ ਲੋਕਾਂ ਨੇ। ਕਿਹਨਾਂ ਨੇ? ਪੰਜਾਬ ਦੇ ਕਿਸਾਨਾਂ ਨੇ। ਰਾਜੇ ਵੜਿੰਗ ਨੇ ਨਹੀਂ, ਪੰਜਾਬ ਦੇ ਕਿਸਾਨਾਂ। ਸੋ ਇੱਥੇ ਤੁਸੀਂ BJP ਨੂੰ ਫੇਰ ਵੋਟਾਂ ਪਾ ਦਿੰਦੇ ਹੋ, ਜਿਹੜਾ ਪੰਜਾਬ ਦਾ ਕਿਸਾਨ, ਹਰਿਆਣੇ ਦਾ ਕਿਸਾਨ। ਇਸ ਕਰਕੇ BJP ਨੇ 10 ਸਾਲ ਰਾਜ ਕੀਤਾ। BJP ਨੂੰ ਕਿਵੇਂ ਮਾਫ ਕਰ ਸਕਦੇ ਹੋ ਜਿਨ੍ਹਾਂ ਨੇ ਸਾਡੇ ਕਿਸਾਨਾਂ ਦੀ ਜਾਨ ਲੈ ਲਈ?
ਸਾਡੇ ਨੌਜਵਾਨ ਸਾਥੀਆਂ ਨੇ ਲਾਲ ਕਿਲੇ ਤੇ ਕੇਸਰੀ ਰੰਗ ਦਾ ਝੰਡਾ ਲਹਿਰਾਤਾ, ਕੀ ਹੋ ਗਿਆ? ਤੇ ਉਹਨਾਂ ਨੂੰ ਕਹਿਤਾ ਕਿ ਇਹ ਖਾਲਿਸਤਾਨੀ ਆ ਗਏ, ਬਦਮਾਸ਼ ਆ ਗਏ ਤੇ ਗੈਂਗਸਟਰ ਆ ਗਏ। ਓਏ BJP ਵਾਲਿਓ, ਦਿੱਲੀ ਵਾਲਿਓ, ਇਹ ਕੇਸਰੀ ਰੰਗ ਸਾਡੇ ਗੁਰੂ ਦਾ ਰੰਗ ਹੈ। ਅਸੀਂ ਹਿੰਦੁਸਤਾਨੀ ਹਾਂ, ਅਸੀਂ ਹਿੰਦੁਸਤਾਨ ਨੂੰ ਪਿਆਰ ਕਰਦੇ ਹਾਂ, ਅਸੀਂ ਖਾਲਿਸਤਾਨ ਨਹੀਂ ਚਾਹੁੰਦੇ, ਅਸੀਂ ਹਿੰਦੁਸਤਾਨ ਦੇ ਵਿੱਚ ਆਜ਼ਾਦੀ। ਸਾਡੇ ਜਿਹੜੇ ਲੋਕ ਆ ਉਹਨਾਂ ਦੀ ਕੇਸਰੀ ਰੰਗ ਵਾਲਿਆਂ ਨੂੰ ਤੁਸੀਂ ਜਦੋਂ ਖਾਲਿਸਤਾਨੀ ਕਹੋਗੇ, ਬਰਦਾਸ਼ਤ ਨਹੀਂ ਹੋਣਾ। ਇਹ ਜਾਣ ਬੁੱਝ ਕੇ ਸਾਨੂੰ ਬਦਨਾਮ ਕੀਤਾ ਗਿਆ। ਉਹ ਜਿਹੜੀ ਇੱਕ ਐਕਟਰ ਹੈ ਜਿਹੜੀ ਸ਼ਿਮਲੇ ਤੋਂ ਕਿ ਪਤਾ ਨਹੀਂ ਇੱਥੋਂ ਜਿੱਤੀ ਹੈ, ਮੰਡੀ ਤੋਂ, ਕੰਗਣਾ ਰਣੌਤ, ਉਹ ਕਹਿੰਦੀ ਹੈ ਕਿ ਕਿਸਾਨਾਂ ਦੇ ਅੰਦੋਲਨ ਦੇ ਵਿੱਚ ਬਲਾਤਕਾਰ ਕੀਤੇ ਗਏ। ਕਿਸਾਨਾਂ ਨੇ ਅੰਦੋਲਨ ਦੇ ਵਿੱਚ ਭਾੜੇ ਤੇ ਕਿਰਾਏ ਤੇ ਔਰਤਾਂ ਲੈ ਕੇ ਆਂਦੀਆਂ ਸਨ। ਤੁਹਾਨੂੰ ਗੁੱਸਾ ਨਹੀਂ ਆਉਂਦਾ ਕਿਸੇ ਪੰਜਾਬੀ ਨੂੰ? ਸਾਡੀਆਂ ਮਾਵਾਂ ਕਿਰਾਏ ਤੇ ਲੈਂਦੀਆਂ ਸਨ। ਇਹ ਕਹਾਉਂਦਾ ਕੌਣ ਹੈ? BJP ਕਹਾਉਂਦੀ ਹੈ। ਕਾਕਾ ਜੀ, ਤੁਹਾਨੂੰ ਗੁੱਸਾ ਆਉਣਾ ਚਾਹੀਦਾ ਹੈ। ਇਹ ਹੱਸਣ ਵਾਲੀ ਗੱਲ ਨਹੀਂ ਹੈ, ਇਹ ਤਾੜੀ ਮਾਰਨ ਵਾਲੀ ਗੱਲ ਨਹੀਂ ਹੈ। ਮੈਂ ਤਾਂ ਆਪਣੀ ਜ਼ਿੰਦਗੀ 'ਚ ਐਸਾ ਅੰਦੋਲਨ ਨਹੀਂ ਕਦੇ ਵੇਖਿਆ। ਕਹਿੰਦੇ ਆ 65 ਦੀ ਲੜਾਈ ਸੀ, ਕੋਈ ਕਹਿੰਦਾ 71 ਦੀ ਲੜਾਈ ਸੀ, ਕਹਿੰਦਾ ਕੋਈ ਆਜ਼ਾਦੀ ਦੀ ਲੜਾਈ ਸੀ। ਮੈਂ ਇਸ ਤਰ੍ਹਾਂ ਕਿਸਾਨ ਨੂੰ ਅੰਦੋਲਨ ਕਰਦੇ ਜ਼ਿੰਦਗੀ ਦੇ 46 ਸਾਲਾਂ ਦੀ ਉਮਰ 'ਚ ਮੈਂ ਨਹੀਂ ਵੇਖਿਆ। ਲੜਿਆ ਸਾਡਾ ਕਿਸਾਨ ਤੇ ਕਿਸੇ ਨੂੰ ਉਹ ਯਾਰ ਮੇਰੇ ਬਾਰ 'ਚ ਕੋਈ ਬੰਦਾ ਆ ਕੇ ਧਰਨਾ ਲਾ ਲੇ, 10 ਦਿਨਾਂ 'ਚੋਂ ਗਰਮੀ 'ਚ ਬੈਠਾ ਹੋਵੇ, ਮੈਨੂੰ ਤਾਂ ਉਹਦੇ ਤੇ ਤਰਸ ਆ ਜਾਊਗਾ, ਮੈਂ ਤਾਂ ਉਹਦੇ ਤੋਂ ਮਾਫੀ ਮੰਗ ਲੂੰਗਾ ਵੀ ਭਰਾਵਾ ਗਲਤੀ ਹੋ ਗਈ। ਪਤਾ ਨਹੀਂ ਦੇਸ਼ ਦੇ ਪ੍ਰਧਾਨ ਮੰਤਰੀ ਨੂੰ ਤਰਸ ਹੀ ਨਹੀਂ ਆਇਆ। ਲੱਖਾਂ ਬੰਦਾ ਬੈਠਾ ਰਿਹਾ, 1.5 ਸਾਲ ਬੈਠਾ ਰਿਹਾ, ਹਾੜ ਜੇਠ ਪੋਹ ਦੀਆਂ ਰਾਤਾਂ 'ਚ ਟਰਾਲੀਆਂ ਦੇ ਥੱਲੇ ਤੰਬੂ ਲਾ ਕੇ ਪਏ ਰਹੇ। ਲੇਕਿਨ ਐਡਾ ਜਾਬਰ ਦੇਸ਼ ਦਾ ਪ੍ਰਧਾਨ ਮੰਤਰੀ ਜਿਹਨੂੰ ਤਰਸ ਨਹੀਂ ਆਇਆ, ਜਰਾ ਤਰਸ ਨਹੀਂ ਆਇਆ। ਸਾਡੀ ਕਾਰ ਥੱਲੇ ਕੁੱਤਾ ਮਰ ਜੇ ਨਾ, 2 ਰਾਤਾਂ ਨੀਂਦ ਨਹੀਂ ਆਉਂਦੀ। ਜਿਹਨੂੰ ਰੱਬ ਦਾ ਡਰ ਹੈ, ਜਿਹਦੇ ਮਨ 'ਚ ਦਇਆ ਹੈ, ਔਰ ਜਿਹੜੇ ਵਿਅਕਤੀ ਦੇ ਮਨ 'ਚ ਦਇਆ ਹੀ ਨਹੀਂ ਹੈ, ਉਹ ਵਿਅਕਤੀ ਆਦਮੀ ਨਹੀਂ ਹੈ, ਉਹ ਰਾਖਸ਼ ਹੈ। ਦਇਆ ਹਰ ਵਿਅਕਤੀ ਦੇ ਮਨ ਦੇ ਵਿੱਚ ਸੁਭਾਵਿਕ ਤੌਰ ਤੇ ਹੋਣੀ ਚਾਹੀਦੀ ਹੈ, ਜਿਹੜੀ ਕਿ BJP 'ਚ ਨਹੀਂ। ਮਹਿੰਗਾਈ, ਲੋਕ ਕਹਿੰਦੇ ਆ ਗੁੰਡੇ ਜੇ, Congress ਪਾਰਟੀ ਨੇ 60 ਸਾਲਾਂ 'ਚ ਕੀ ਕੀਤਾ? ਕੋਈ Congress ਪਾਰਟੀ ਨੇ ਜਦੋਂ ਦੇਸ਼ ਆਜ਼ਾਦ ਹੋਇਆ ਸੀ ਨਾ, ਇਸ ਦੇਸ਼ ਦੇ ਅੰਦਰ ਸੂਈ ਨਹੀਂ ਬਣਦੀ ਸੀ ਸਰਦਾਰ ਮੇਜਰ ਸਿੰਘ ਜੀ। ਸੂਈ ਤੋਂ ਲੈ ਕੇ ਜਹਾਜ਼ ਤੱਕ Congress ਪਾਰਟੀ ਨੇ ਬੰਨ ਲਾਇਆ।
60 ਸਾਲ ਸਾਡਾ ਰਾਜ ਰਿਹਾ ਪੱਤਰਕਾਰ ਸਾਥੀਓ, ਤੇ ਗੈਸ ਦਾ ਸਿਲੰਡਰ ਦਾ ਭਾਅ ਅਸੀਂ 350 ਰੁਪਏ ਤੋਂ ਵਧਣ ਨਹੀਂ ਦਿੱਤਾ। 5 ਸਾਲਾਂ 'ਚ 20 ਰੁਪਏ ਵਧਾਉਂਦੇ ਹੁੰਦੇ ਸੀ। ਜਦੋਂ ਦਾ ਦੇਸ਼ ਦਾ ਪ੍ਰਧਾਨ ਮੰਤਰੀ 10 ਸਾਲ ਪਹਿਲਾਂ 350 ਸੀ, ਅੱਜ 1100 1200 ਰੁਪਏ ਸਿਲੰਡਰ ਦਾ ਭਾਅ ਹੈ, ਜਿਹਦੇ ਹਰੇਕ ਘਰੇ ਜਾਂਦਾ ਹੈ। ਅੱਜ ਤੋਂ 10 ਵਰੇ ਪਹਿਲਾਂ ਜਿਹੜਾ ਡੀਏਪੀ ਦਾ ਖਾਦ ਦਾ ਗੱਟਾ ਹੈ, ਇਹਦਾ ਭਾਅ 450 ਰੁਪਏ ਸੀ। ਹਰਿਆਣੇ ਰੂੜੀ ਵਾਲਿਓ, ਤੁਸੀਂ ਭੁਲੱਕੜ ਹੋ ਤੇ ਭੁੱਲ ਜਾਂਦੇ ਹੋ। ਹੁਣ 1450 ਦਾ ਹੈ ਤੇ ਮਿਲਦਾ ਨਹੀਂ ਹੈ। ਅੱਜ ਤੋਂ 10 ਵਰੇ ਪਹਿਲਾਂ 47 ਰੁਪਏ ਲੀਟਰ ਡੀਜ਼ਲ ਹੁੰਦਾ ਸੀ, 52 ਰੁਪਏ ਪੈਟਰੋਲ ਹੁੰਦਾ ਸੀ। ਅੱਜ ਤੋਂ 10 ਸਾਲ ਪਹਿਲਾਂ 22,000 ਰੁਪਏ ਤੋਲਾ ਸਿਉਣਾ ਹੁੰਦਾ ਸੀ, ਹੁਣ 75,000 ਰੁਪਏ ਤੋਲਾ ਸਿਉਣਾ ਹੈ। ਤੁਹਾਨੂੰ ਯਾਦ ਹੀ ਨਹੀਂ ਹੈ। ਤੇ 3 ਸਾਲਾਂ ਨੂੰ ਇਹ ਲੱਖ ਹੋ ਜਾਣਾ ਹੈ, ਕਿਉਂਕਿ ਦੇਸ਼ ਦਾ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਹੈ। ਇਹ ਹਾਲਾਤ ਦੇਸ਼ ਦੇ ਹੈ। ਉਹ ਤੁਹਾਡੇ ਸੰਦਾਂ ਤੇ ਟੈਕਸ ਲਾਤਾ, ਤਵੀਆਂ ਤੇ, ਰੋਟਾਵੇਟਰ ਤੇ ਜੀਐਸਟੀ ਲਾਤਾ, ਕਿਸਾਨ ਦੇ ਸੰਦਾਂ ਤੇ ਜੀਐਸਟੀ। ਕੀ ਬਣੇਗਾ? ਕਿਸਾਨ ਮਰਿਆ ਪਿਆ ਹੈ, ਕਿਸਾਨ ਖੁਦਕੁਸ਼ੀਆਂ ਕਰ ਰਿਹਾ ਹੈ। ਇਸ ਤਰ੍ਹਾਂ ਦੇ ਹਾਲਾਤ ਬਣ ਗਏ ਦੇਸ਼ ਦੇ। ਨੋਟਬੰਦੀ ਆ ਗਈ ਦੇਸ਼ ਦੇ ਵਿੱਚ, ਨਵੇਂ ਨੋਟ ਆ ਗਏ। आज रात को 500 को नोट बंद कर दिया जाएगा, ਐਲਾਨ ਹੋ ਗਿਆ। ਲੋਕ ਲਾਈਨਾਂ 'ਚ ਖੜੇ ਹੋ ਗਏ। ਨਵੇਂ ਨੋਟ ਆ ਗਏ, 2000 का नोट आ गया, आज रात के बाद 2000 भी बंद हो जाएगा। ਉਹ ਪ੍ਰਧਾਨ ਮੰਤਰੀ ਨੂੰ ਕਹਿੰਦੇ, ਯਾਰ ਬੜਾ ਘੈਂਟ ਹੈ। ਇਹਦਾ ਮਤਲਬ ਜਿਹੜਾ ਡੰਡਾ ਠੋਕੇ ਆਪਣੇ, ਉਹ ਬੜਾ ਘੈਂਟ ਹੁੰਦਾ, ਜਿਹੜਾ ਹੱਥ ਜੋੜੇ ਉਹ ਵਿਚਾਰਾ ਬੇਕਾਰ ਹੁੰਦਾ ਹੈ। ਇਹ ਫਿਤਰਤ ਹੈ ਆਪਣੀ। ਮਨਮੋਹਨ ਸਿੰਘ ਵਿਚਾਰਾ ਕੰਮ ਕਰਦਾ ਸੀ, ਲੇਕਿਨ ਲੋਕਾਂ ਨੇ ਕਿਹਾ, ਨਾ, ਸਾਨੂੰ ਮਨਮੋਹਨ ਸਿੰਘ ਨਹੀਂ ਚਾਹੀਏ। ਲੈ ਲਓ ਸਵਾਦ। ਡਾਕਟਰ ਮਨਮੋਹਨ ਸਿੰਘ ਇੱਕ ਕਾਬਲ ਇਨਸਾਨ ਸੀ, ਲੇਕਿਨ ਕਿਸੇ ਨੇ ਉਹਦਾ ਮੁੱਲ ਨਹੀਂ ਪਾਇਆ ਕੋਈ। ਇਸੇ ਕਰਕੇ ਤਾਂ ਅਮਰੀਕਾ ਕੈਨੇਡਾ ਨਹੀਂ ਬਣ ਪਾਇਆ ਤੁਹਾਡਾ ਦੇਸ਼। ਤੁਹਾਡੇ ਬੱਚੇ ਅਮਰੀਕਾ ਤੇ ਕੈਨੇਡਾ ਧੱਕੇ ਖਾ ਰਹੇ ਨੇ। ਜੇ ਡਾਕਟਰ ਮਨਮੋਹਨ ਸਿੰਘ ਅੱਗੇ ਪ੍ਰਧਾਨ ਮੰਤਰੀ ਇਸ ਦੇਸ਼ ਦੇ ਬਣੇ ਰਹਿੰਦੇ ਤਾਂ ਅਮਰੀਕਾ ਕੈਨੇਡਾ ਇੱਥੇ ਹੀ ਬਣਨਾ ਸੀ। ਲੇਕਿਨ ਤੁਸੀਂ ਲੋਕ ਇੱਥੋਂ ਸੋਚ ਕੇ ਵੋਟ ਨਹੀਂ ਪਾਉਂਦੇ, ਆਖੋ ਦਿਮਾਗ ਤੋਂ, ਇੱਥੋਂ ਸੋਚ ਕੇ ਵੋਟ ਪਾਉਂਦੇ, ਦਿਲ ਤੋਂ। ਜਦਕਿ ਕੋਈ ਫੈਸਲਾ ਲੈਣ ਤੋਂ ਜ਼ਿੰਦਗੀ ਦਾ ਪਹਿਲਾਂ ਦਿਮਾਗ ਤੇ ਦਿਲ ਨਾਲ, ਦੋਨਾਂ ਨਾਲ ਸੋਚਣਾ ਅਤੀ ਜ਼ਰੂਰੀ ਹੈ।
ਰਿਸ਼ਤਾ ਗਲਤ ਕਰਦੇ ਹੋ ਨਾ, ਸਾਰੇ ਘਰ ਨੂੰ ਪਛਤਾਉਣਾ ਪੈਂਦਾ। ਜੇ ਰਿਸ਼ਤਾ ਗਲਤ ਹੋ ਜੇ, ਮੁੰਡਾ ਜਾਂ ਕੁੜੀ ਗਲਤ ਮਿਲ ਜਾਣ, ਜੇ ਲੀਡਰ ਗਲਤ ਮਿਲ ਜੇ ਨਾ, ਤਾਂ ਸਾਰੇ ਇਲਾਕੇ ਨੂੰ ਪਛਤਾਉਣਾ ਪੈਂਦਾ ਹੈ। ਪੰਜਾਬ 'ਚ ਕੀ ਹੋਇਆ? ਆ ਮੁੰਡੇ ਦੇ ਜਿਹੜੇ ਨਵੇਂ ਉੱਠੇ ਸ਼ਰਾਰੂ, ਬਦਲਾਵ ਲੈ ਕੇ ਆਵਾਂਗੇ, ਬਦਲਾਵ ਲੈ ਕੇ ਆਵਾਂਗੇ। ਲਿਆਂਦਾ ਭਗਵੰਤ ਮਾਨ ਲਿਆਂਦਾ ਨਹੀਂ, ਪੂਰਾ ਆਇਆ ਖੜਾ ਬਦਲਾਵ, ਪੂਰਾ ਆ ਗਿਆ। ਹੁਣ ਮੈਂ ਪੁੱਛਦਾ ਕਿਵੇਂ? ਕਹਿੰਦੇ ਉਵੇਂ ਹੀ ਹੈ ਬਾਈ। ਉਹ ਇਲੈਕਸ਼ਨਾਂ ਤੋਂ ਪਹਿਲਾਂ ਵੀ ਕਿੱਕਲੀ ਸੁਣਾਈ ਜਾਂਦਾ ਸੀ, ਹੁਣ ਸੀਐਮ ਬਣ ਗਿਆ, ਹੁਣ ਵੀ ਕਿੱਕਲੀ ਚਲਾਈ ਜਾਂਦਾ। ਮੈਂ ਕਿਹਾ ਸੁਣ ਲਓ ਕਿੱਕਲੀਆਂ। ਮੈਂ ਤਾਂ ਸ਼ੀਸ਼ਪਾਲ ਨੂੰ ਕਿਹਾ, ਮੈਂ ਕਿਹਾ ਪਤੰਦਰਾ ਐਵੇਂ ਵਾਅਦੇ ਕਰੀ ਜਾਂਦਾ, ਕਿੱਕਲੀ ਤੂੰ ਸਿੱਖ ਲੈ। ਜਦੋਂ ਇਹ ਕੁਛ ਮੰਗਣ ਕਿੱਕਲੀ ਸੁਣਾਤੀ। ਇਹ ਤਾਂ ਹਾਸਾ ਖੇਡਾ ਕਰਨ ਆਉਂਦੇ, ਕਿੱਕਲੀ ਸੁਣਾਓ, ਇਹਨਾਂ ਦਾ ਢਿੱਡ ਭਰੋ ਤੇ ਵੋਟਾਂ ਪਵਾਓ। ਹਿੰਦੁਸਤਾਨ ਚੱਲਦਾ ਹੀ ਹੈ, ਜਿਹੜਾ ਜ਼ਿਆਦੇ ਭੋਗਾਂ ਤੇ ਆਉਂਦਾ ਉਹ ਜ਼ਿਆਦੇ ਵੋਟਾਂ ਨਾਲ ਜਿੱਤਦਾ। ਭਾਵੇਂ ਗਲੀ ਬਣਾ ਨਾ ਬਣਾ, ਇਹਨਾਂ ਨੂੰ ਕੱਖ ਨਾ ਦੇ ਖਾਣ, ਇਹਨਾਂ ਦਾ ਕੋਈ ਪੈਨਸ਼ਨ ਨਾ ਲਾ, ਗਲੀ ਇਹਨਾਂ ਦੀ ਨਾ ਬਣਾ, ਕੋਈ ਇਹਨਾਂ ਦਾ ਨੌਕਰੀ ਨਾ ਲਾ, ਭੋਗਾਂ ਤੇ ਤੁਰਿਆ ਰਿਹਾ ਬਸ। ਕਿਉਂ ਬਈ, ਐਵੇਂ ਖੁਸ਼ ਹੋ ਗਏ ਨੇ? ਓ ਯਾਰ, ਸਾਡੇ ਬਾਪੂ ਦੇ ਭੋਗ ਤੇ ਸ਼ੀਸ਼ਪਾਲ ਆਇਆ। ਉਹ ਭਲਿਓ ਮਾਨਸੋ, ਗਲੀ ਤਾਂ ਤੁਹਾਡੀ ਬਣਾਈ ਨਹੀਂ, ਉਹਦਾ ਤਾਂ ਏਡੇ ਏਡੇ ਗੋਡੇ ਚਿੱਬ ਕੱਢ ਦਿੰਦੇ। ਅਮਰੀਕਾ ਤਾਂ ਅੱਗੇ, ਉੱਥੇ ਭੋਗਾਂ ਤੇ ਕੋਈ ਨਹੀਂ ਜਾਂਦਾ, ਉਹ ਕੰਮ ਕਰਦੇ, ਇੱਥੇ ਭੋਗਾਂ ਤੇ ਵਿਆਹ। ਤੇ ਲੀਡਰ ਤਾਂ ਭਾਲਦੇ ਰਹਿੰਦੇ ਵੀ ਇੱਕ ਭੋਗ ਤੇ ਵਿਆਹ ਆ ਜੇ, ਕਿਉਂਕਿ ਸਾਡੇ ਨਾਲ 25 ਜਾਣੇ ਹੁੰਦੇ ਆ, ਤੜਕੇ ਦੇ ਭੁੱਖੇ ਹੁੰਦੇ ਆ, ਸਾਨੂੰ ਰੋਟੀ ਮਿਲ ਜਾਂਦੀ ਹੈ ਉੱਥੇ। ਪਰ ਤੁਹਾਨੂੰ ਸਵਾਦ ਹੀ ਆਉਂਦਾ, ਸਾਨੂੰ ਕੀ ਇਤਰਾਜ਼ ਹੈ? ਮੈਂ ਤਾਂ ਬਥੇਰਿਆਂ ਨੂੰ ਕਹਿੰਦਾ ਕਿ ਰੁਪਈਆ 500 ਪਾਉਂਗਾ, ਖਾ 20,000 ਦਾ ਜਾਊਂਗਾ, 25 ਜਾਣੇ ਹੁੰਦੇ ਆ ਮੇਰੇ ਨਾਲ। ਕਿੰਨੇ? ਘੱਟੋ ਘੱਟ 25, ਵੱਧ 50 ਵੀ ਹੋ ਸਕਦੇ। ਅੱਜ 800 ਦੀ ਪਲੇਟ ਹੈ, ਜਿਹੜਾ ਸਾਨੂੰ ਸੱਦ ਲੈਂਦਾ ਲੱਭਿਆ ਜਾਂਦਾ, ਪਰ ਉਹਨੂੰ ਚਾਅ ਚੜ੍ਹ ਜਾਂਦਾ, ਸਾਡੇ ਘਰੇ raja warring ਆਇਆ ਸੀ। ਮੈਂ ਕਿਹਾ ਕਰ ਲਾ, ਸਾਨੂੰ ਕੀ ਹੈ? ਪਰ ਮੈਂ ਕੀ ਕਰਾਂ? ਮੇਰੇ ਕਹਿਣ ਦਾ ਮਤਲਬ ਹੈ ਹਿੰਦੁਸਤਾਨ ਹੈ ਬਈ, ਇਹ ਰੰਗੀਲਾ ਹਿੰਦੁਸਤਾਨ ਹੈ। ਮੈਂ ਤਾਂ ਕਹਿੰਦਾ ਲੀਡਰ ਨੂੰ ਜਦੋਂ ਵਿਆਹ 'ਚ ਸੱਦ ਲੈਂਦੇ, ਉਹਦਾ ਵਿਆਹ ਹੀ ਖਰਾਬ ਹੋ ਜਾਂਦਾ ਬੰਦੇ ਦਾ। ਉਹ ਸਾਡੇ ਮਗਰ ਤੁਰਿਆ ਫਿਰਦਾ ਰਹਿੰਦਾ, ਕੁੜੀ ਦਾ ਤੇ ਮੁੰਡੇ ਦਾ ਵਿਆਹ ਹੁੰਦਾ, ਉਹਨੂੰ ਪਤਾ ਹੀ ਨਹੀਂ ਲੱਗਦਾ ਕਦੋਂ ਹੋ ਗਿਆ। ਇਵੇਂ ਆ, ਹੋਰ ਕੀ ਹੈ? ਤੁਹਾਨੂੰ ਸਾਨੂੰ ਸੱਦਣਾ ਚਾਹੀਦਾ ਵੀ ਘਰੇ ਆਈਂ ਭਰਾਵਾ, ਸ਼ਗਨ ਪਾ ਜੀਂ, ਜਿੱਥੇ ਰੋਟੀਆਂ ਖਾਵੇਂਗਾ, ਤੁਹਾਡਾ ਖਰਚਾ ਘੱਟ ਹੋਵੇ। ਪਰ ਸਮਝਾਈਏ ਕਿਵੇਂ? ਉਦਾਹਰਣ ਹੈ, ਇੱਕ ਉਦਾਹਰਣ ਦਿੱਤੀ ਹੈ। ਅਸੀਂ ਭੋਗਾਂ ਤੇ ਵੀ ਜਾਂਦੇ ਹਾਂ, ਅਸੀਂ ਵਿਆਹਾਂ ਤੇ ਵੀ ਜਾਂਦੇ ਹਾਂ, ਆਪਦੇ ਲੋਕਾਂ ਦੇ ਦੁੱਖ ਸੁੱਖ ਤੇ ਜਾਣਾ ਹੈ। ਪਰ ਯਾਰ ਕੱਲਾ ਨਿਰਾ ਪੁਰਾ ਇਹ ਨਹੀਂ ਹੋਣਾ ਚਾਹੀਦਾ ਵੀ ਭੋਗਾਂ ਤੇ ਵਿਆਹਾਂ ਵਾਲਾ ਐਮਐਲਏ ਹੋਵੇ, ਕੰਮ ਕਰਨ ਵਾਲਾ ਐਮਐਲਏ ਹੋਵੇ, ਸੜਕਾਂ ਬਣਾਉਣ ਵਾਲਾ ਹੋਵੇ, ਸਕੂਲ ਬਣਾਉਣ ਵਾਲਾ ਐਮਐਲਏ ਹੋਵੇ, ਕਾਲਜ ਬਣਾਉਣ ਵਾਲਾ ਐਮਐਲਏ ਹੋਵੇ, ਹਸਪਤਾਲ ਬਣਾਉਣ ਵਾਲਾ ਐਮਐਲਏ ਹੋਵੇ, ਖਾਲੇ ਬਣਾਉਣ ਵਾਲਾ ਐਮਐਲਏ ਹੋਵੇ। ਇਸ ਤਰ੍ਹਾਂ ਦਾ ਸਾਨੂੰ ਐਮਐਲਏ ਚਾਹੀਦਾ। ਪਰ ਇਹ ਰਿਵਾਜ ਹੀ ਪੁੱਠਾ ਪਾਇਆ ਹੋਇਆ।
ਇਸੇ ਕਰਕੇ ਕਹਿਣਾ, ਦਿਲ ਤੋਂ ਤੇ ਦਿਮਾਗ ਤੋਂ, ਦੋਨਾਂ ਤੋਂ ਵਿਚਾਰ ਕਰਕੇ ਫੈਸਲਾ ਲੈਣਾ ਚਾਹੀਦਾ ਹੈ। ਸੋ ਮੇਰੀ ਤੁਹਾਨੂੰ ਬੇਨਤੀ ਹੈ ਯਾਰ, ਹੁਣ ਸਮਾਂ ਬਹੁਤ ਹੋ ਗਿਆ। ਹਾਂ, ਲੱਗਿਆ ਰਿਹਾ ਬਾਈ। ਨਹੀਂ, ਮੈਂ ਗਾਉਣ ਵਾਲਿਆਂ ਵੀ ਲੱਗਿਆ ਰਹਾਂ। ਸੋ ਮੇਰੇ ਕਹਿਣ ਦਾ ਮਤਲਬ ਹੈ ਯਾਰ, ਗੱਲ ਇਹ ਹੈ, ਚਲੋ ਲੱਗੇ ਦਾ ਤਾਂ ਧੰਨਵਾਦ, ਤੁਸੀਂ ਲੋਕ ਪਿਆਰ ਕਰਦੇ ਹੋ, ਮੈਨੂੰ ਵੀ ਚੰਗਾ ਲੱਗਦਾ ਹੈ ਜਿੱਥੇ ਲੋਕ ਇਕੱਠੇ ਹੋਣ, ਆਪਦੇ ਲੋਕਾਂ ਨਾਲ ਗੱਲ ਤੇ ਵਿਚਾਰ ਕਰਨ ਦਾ। ਪਰ ਗੰਭੀਰਤਾ ਦੇ ਨਾਲ ਇਸ ਗੱਲ ਤੇ ਵਿਚਾਰ ਕਰਿਓ ਕਿ ਸਾਡਾ ਦੇਸ਼ ਕਿੱਧਰ ਨੂੰ ਜਾ ਰਿਹਾ, ਅਸੀਂ ਕਿੱਧਰ ਨੂੰ ਜਾ ਰਹੇ ਹਾਂ। ਜੇ ਤੁਸੀਂ ਗੰਭੀਰਤਾ ਦੇ ਨਾਲ ਹਿੰਦੁਸਤਾਨ ਦੇ ਲੋਕ ਸੋਚਣ ਲੱਗ ਪੈਣ, ਹਿੰਦੁਸਤਾਨ ਦੁਬਾਰੇ ਸਿਉਣੇ ਦੀ ਚਿੜੀ ਬਣ ਸਕਦਾ ਹੈ। ਪਰ ਅਸੀਂ BJP ਦੇ 10 ਸਾਲ ਰਾਜ ਰੱਖਿਆ ਤੁਸੀਂ ਲੋਕਾਂ ਨੇ ਯਾਰ, ਕਮਾਲ ਹੁੰਦੀ ਹੈ। BJP ਨੂੰ ਤਾਂ ਵੋਟ ਇੱਕ ਨਹੀਂ ਪਾਉਣੀ ਚਾਹੀਦੀ, ਇਸ ਵਾਰੀ ਬਦਲਾ ਲੈਣਾ ਹੈ ਯਾਰ, ਬਦਲਾ ਲੈਣਾ ਹੈ। ਔਰ ਜਿਹੜੇ BJP ਦੇ ਸਾਥੀ ਸੀ ਉਹਨਾਂ ਨੂੰ ਨਹੀਂ ਪਾਉਣਾ, ਜਿਹੜੇ ਸਾਨੂੰ ਬੇਵਕੂਫ ਬਣਾਉਂਦੇ ਨੇ। ਅਗਲੀ ਸਰਕਾਰ ਦੇਸ਼ ਦੇ ਅੰਦਰ Congress ਦੀ ਆਉਣੀ ਹੈ। ਬੇਸ਼ੱਕ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਬਣ ਗਏ ਹੈ, ਲੇਕਿਨ ਅੱਜ ਜਲਵਾ ਰਾਹੁਲ ਗਾਂਧੀ ਦਾ ਚੱਲ ਰਿਹਾ। ਲੋਕ ਕਹਿੰਦੇ ਯਾਰ ਫਸ ਗਏ, ਜਿੱਤ ਤਾਂ ਗਿਆ, ਪਰ ਯਾਰ ਸਾਨੂੰ ਸਵਾਦ ਨਹੀਂ ਆ ਰਿਹਾ, ਦੇਸ਼ ਥੱਲੇ ਨੂੰ ਜਾ ਰਿਹਾ। ਸੋ ਮੇਰੀ ਤੁਹਾਨੂੰ ਬੇਨਤੀ ਹੈ, ਮੁੰਡਾ ਚੰਗਾ ਹੈ, ਸ਼ਰੀਫ ਹੈ। ਕਿਹੋ ਜਿਹਾ ਬੰਦਾ ਚਾਹੀਦਾ ਤੁਹਾਨੂੰ? ਜਿਹੜਾ ਹੈ ਸ਼ਰੀਫ ਚਾਹੀਦਾ, ਸ਼ਰੀਫ ਹੈ, ਪੜ੍ਹਿਆ ਲਿਖਿਆ ਹੈ, ਇਮਾਨਦਾਰ ਹੈ। ਪਰ ਤੁਹਾਨੂੰ ਇਹ ਵੀ ਨਹੀਂ ਸਵਾਦ ਆਉਂਦਾ, ਤੁਹਾਨੂੰ ਚਾਹੀਦਾ ਘੈਂਟ ਚਾਹੀਦਾ, ਜਿਹੜਾ ਤੁਸੀਂ ਤਿੰਨ ਪੰਜ ਕਰੋ ਤਾਂ ਅਗਲਾ ਅੱਗੋਂ ਗਾਲਾਂ ਕੱਢੇ। ਇਹ ਜਿਹਾ ਮੇਰੇ ਤਾਂ ਹੀ ਤਾਂ ਦੂਜੇ ਨੂੰ ਕੋਈ ਯਾਰ ਸਾਡੇ ਵਾਲਾ ਤਾਂ ਸ਼ਰੀਫ ਆ, ਉਹ ਬੜੇ ਘੈਂਟ ਸੀ। ਕਿਹੜੇ ਘੈਂਟ ਸੀ? ਜਿਹੜੇ ਗਾਲਾਂ ਕੱਢਦੇ ਸੀ। ਲੀਡਰ ਹਮੇਸ਼ਾ ਹੱਥ ਜੋੜਨ ਵਾਲਾ ਚਾਹੀਦਾ ਹੈ ਕਿ ਤੁਸੀਂ ਅੱਗੋਂ ਬੋਲੋ ਤੇ ਉਹ ਕਹੇ ਭਾਈ ਸਾਹਿਬ ਗਲਤੀ ਹੋ ਗਈ, ਕੋਈ ਬਾਤ ਨਹੀਂ। ਇਹ ਉਹੀ ਜਿਹਾ ਲੀਡਰ ਹੈ, ਚੰਗਾ ਬੰਦਾ ਹੈ, ਵਧੀਆ ਬੰਦਾ ਹੈ। ਇਹ ਤਾਂ ਟਾਈਮ ਦੱਸੂਗਾ ਯਾਰ, ਤੁਹਾਡਾ ਕੀ ਪਤਾ ਰਾਤ ਨੂੰ ਬਦਲ ਜਾਓ।
ਵਿਸ਼ਵਾਸ ਦਿਵਾਓ ਸਾਰੇ। ਬਹੁਤ ਵਧੀਆ, ਬਹੁਤ ਵਧੀਆ।
ਹਾਂ, ਆਓ ਦੇਖ ਬਾਪੂ ਬੋਲਦਾ ਕਿ ਲਾ ਲੈ ਕੀ ਰੇ ਆ। Very good, very good, very good. ਬਾਪੂ ਜਿਉਂਦਾ ਰਿਹਾ ਬਾਪੂ। ਹਾਂ, 40,000।
ਉਹ ਗੱਲ ਇਹ ਹੈ, ਹੁਣ ਇਹ ਜਿਹੜੀ 40,000 ਵਾਲੀ ਗੱਲ ਹੈ ਜਾਂ 50,000 ਵਾਲੀ ਗੱਲ ਹੈ, ਜਿਹੜੀ ਸਭ ਤੋਂ ਵੱਧ ਹਰਿਆਣੇ ਚੋਂ ਜਿਤਾਉਣ ਵਾਲੀ ਗੱਲ ਹੈ, ਨਹਿਰਾ ਸਾਹਿਬ ਬਣੇ ਸੀ ਇੱਥੋਂ ਮੰਤਰੀ 1996 ਚ, ਉਦੋਂ ਬਾਅਦ ਤੁਹਾਡੇ ਮੰਤਰੀ ਨਹੀਂ ਬਣਿਆ। ਅੱਧੇ ਕੰਮ ਅੱਧੇ ਅੜ ਜਾਂਦੇ, ਜੇ ਕਿਤੇ ਦਾ ਮੰਤਰੀ ਬਣ ਜਾਏ ਫਿਰ ਉਹ ਚਤੁਰ ਚਲਾਕ ਹੋਵੇ ਤਾਂ ਸਾਰਾ ਸਮਾਨ ਇਲਾਕੇ 'ਚ ਲਿਆਉਂਦਾ ਹੈ। ਆਪਾਂ ਰਿਕਾਰਡ ਤੋੜ ਜਿੱਤ ਪ੍ਰਾਪਤ ਕਰ ਦਈਏ ਤੇ ਫਿਰ ਆਪਦਾ ਹੱਕ ਜਤਾਈਏ ਵੀ ਸਾਨੂੰ ਹੁਣ ਕਾਲਿਆਂ ਵਾਲੀ ਨੂੰ ਇੱਕ ਮੰਤਰੀ ਚਾਹੀਦਾ ਹੈ। ਹੈ ਬੜਾ ਠੀਕ ਠਾਕ, ਇੱਧਰ ਸ਼ੈਲਜਾ ਜੀ ਹੈ, ਇੱਧਰ ਹੁੱਡਾ ਜੀ ਹੈ, ਐਡਾ ਵੀ ਭੋਲਾ ਨਹੀਂ ਇਹ। ਤੇ ਰਾਜੇ ਵੜਿੰਗ ਨੂੰ ਵੀ ਪਾਈ ਫਿਰਦਾ ਉਤਲੀ ਜੇਬ 'ਚ। ਹਾਂ, ਪਿਛਲੀ ਵਾਰੀ ਜਿੱਤ ਗਿਆ, ਕਿਸੇ ਨੂੰ ਕਹਿੰਦਾ, ਕਿਸੇ ਨੂੰ ਪਾਰਟੀ ਨਹੀਂ ਦਿੱਤੀ। ਮੈਂ ਕਿਹਾ ਪਾਰਟੀ ਨਹੀਂ, ਕਹਿੰਦਾ ਭਾਈ ਸਾਹਿਬ ਪਿੱਛੇ ਹੀ ਕੋਈ ਨਹੀਂ ਸੀ, ਮੈਂ ਕਿਉਂ ਕਰਤਾ ਪਾਰਟੀ ਦਾ। ਹੁਣ ਐਤਕੀ ਜਿੱਤ ਜੇ ਫੇਰ ਤੂੰ ਕਹੇ ਮੇਰੇ ਕੋਲ ਪੈਸਾ ਹੀ ਨਹੀਂ, ਆਪਦੇ ਸਹੁਰੇ ਤੋਂ ਦੁਬਾਰੇ ਦਾਜ ਲੈ ਲਾ, ਕਹਿ ਭੈਣ ਪਾਰਟੀ ਦੇਣੀ ਦੇਣੀ ਨਹੀਂ। ਹਾਂ, ਇਹ ਨਾ ਹੋਵੇ ਵੀ ਰੋੜੀ ਵਾਲੇ ਵੇਖੀ ਜਾਵੇ, ਇਹ ਖੁੱਲਾ ਸੱਦਾ ਹੋਵੇ, ਭੰਗੜੇ ਪੈਣ। ਹਾਂ, ਭਾਵੇਂ ਜਾਂਦੀ ਵਿਧਵਾ ਹੋ ਜੇ, ਪਰ ਇੱਕ ਵਾਰੀ ਬੱਲੇ ਬੱਲੇ ਜਾਣਾ। ਨਹੀਂ, ਠੀਕ ਹੈ ਗੱਲ, ਕਹਿਣ ਦਾ ਭਾਵ ਹੈ ਜਿੱਤ ਕੇ ਆਵੇਂ ਤੇ ਬਾਈ ਉਹੀ ਸਾਡੇ ਉਹੀ ਲੱਡੂ ਹੋਣ, ਉਹੀ ਜਲੇਬੀਆਂ ਜੀਆਂ, ਅੱਧੀਆਂ ਪੂਰੀਆਂ ਹੋਣ, ਅੱਧੇ ਭੁੱਖੇ ਹੀ ਮੁੜ ਜਾਣ, ਇਹ ਕੰਮ ਨਹੀਂ ਹੋਣਾ ਚਾਹੀਦਾ। ਹਾਂ, ਜੱਜ ਕੇ ਚੰਗਾ ਖਾੜੇ ਵਾਲਾ ਕੋਈ ਬੰਦਾ ਮੈਂ ਭੇਜ ਦੂੰਗਾ ਤਗੜਾ ਹੈ, ਤੇ ਪਰ ਭੰਗੜੇ ਪੈਣ ਤੇ ਉੱਥੇ ਚਰਨਜੀਤ ਰੋੜੀ ਜੀ ਵੀ ਨਾਲ ਨੱਚਣ। ਸੋ ਮੇਰੀ ਬੇਨਤੀ ਹੈ ਤੁਹਾਨੂੰ ਸਾਰਿਆਂ ਨੂੰ ਬਈ ਤਕੜੇ ਹੋ ਕੇ।